ਇਹ ਕੱਲ ਪੁਲਿਸ ਪਾਰਟੀ ਸਮੇਤ ਹਿੰਸਤਪਾਰਟੀ ਜਿਹੜੀ ਹੈ ਟੀ ਪੁਆਇੰਟ ਡਿਫੈਂਸ ਰੋਡ ਤੇ ਮੌਜੂਦ ਸੀ ਤੇ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਵੀ ਇੱਥੇ ਗਿਲ ਫੂਲੀ ਫਾਰਮਾ ਜੋ ਬੰਦ ਹੋ ਚੁੱਕਾ ਤੇ ਉੱਥੇ ਜੰਗੜ ਜੰਗਲ ਵੀ ਆਵਾਨ ਹੈ ਜਿੱਥੇ ਤਿੰਨ ਗੱਡੀਆਂ ਦੋ ਮਹਿੰਦਰਾ ਪਿਕਅਪ ਤੇ ਇੱਕ ਹੈਗਾ ਕੈਂਟਰ ਉਹ ਸ਼ਰਾਬ ਜਿਹੜੀ ਲੋਡ ਅਨਲੋਡ ਕਰ ਰਹੇ ਨੇ ਤੇ ਇਹ ਕਿਤੇ ਬਾਹਰੀ ਸਟੇਟ ਜਾਣੀ ਹੈ ਤੇ ਉਹਨਾਂ ਨੂੰ ਤੋਂ ਜਿਹੜੇ ਨੰਬਰ ਮਟਾਏ ਹੋਏ ਨੇ ਤਾਂ ਜੋ ਪਤਾ ਨਾ ਲੱਗ ਸਕੇ ਕਿਸੇ ਦਾ ਜੋ ਅਸੀਂ ਪਰਚਾ ਦਰਜ ਕਰਕੇ ਉੱਥੇ ਰੇਡ ਕੀਤਾ ਤੇ ਸਾਨੂੰ ਦੋ ਗੱਡੀਆਂ ਮਹਿੰਦਰਾ ਪਿਕਅਪ ਇੱਕ ਕੈਂਟਰ ਮਿਲਿਆ ਇੱਕ ਵਿਅਕਤੀ ਵੀ ਮਿਲਿਆ ਬਾਕੀ ਨੇਰਾ ਜ਼ਿਆਦਾ ਹਣ ਕਰਕੇ ਹੋ ਸਕਦਾ ਸਤੋ ਡੁੱਟ ਜਣ ਬਾਕੀ ਸਰ ਪੇਟੀਆਂ ਸ਼ਰਾਬ ਹੈ ਤੇ ਕਿਹੜਾ ਬ੍ਰਾਂਡ ਹੈ ਇਹ ਟੋਟਲ 285 ਪੇਟੀਆਂ ਜਿਹੜੀ ਹੈ ਸ਼ਰਾਬ ਹੈ ਅੰਗਰੇਜ਼ੀ ਤੇ 185 ਪੇਟੀਆਂ ਰਾਇਲ ਸਟੈਗ ਹੈ 50 ਜਿਹੜੀਆਂ ਆਲਸੀਜਨ ਹੈ ਤੇ 50 ਰੋਇਲ ਚੈਲਿੰਗੀਆਂ ਕੀ ਕਰਦੇ ਕੀ ਕੀਤਾ ਜੀ ਇੱਥੇ ਮੁਕਤਮਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਵਾ ਤੇ ਉਹਨੂੰ ਜਿਹੜਾ ਰਿਮਾਂਡ ਲਿਆ ਵਾ 2 ਦਿਨ ਦਾ ਤੇ ਉਹਦੇ ਬੈਕਵਰਡ ਤੇ ਫਾਰਵਰਡ ਲਿੰਕ ਦੇਖੇ ਜਾ ਰਹੇ ਆ ਕਿ ਸ਼ਰਾਬ ਕਿੱਥੋਂ ਆਈ ਹੈ ਤੇ ਕਿੱਥੇ ਜਾਣੀ ਹੈ